ਪਿਛਲੇ ਕਾਫੀ ਹਫ਼ਤਿਆਂ ਤੋਂ ਦੋਰਾਹਾ ਸ਼ਹਿਰ ਦੇ ਵਿੱਚ ਇੱਕ ਮੁੱਦਾ ਸੁਰਖੀਆਂ ਦੇ ਵਿੱਚ ਹੈ। ਮੁੱਦਾ ਇਹ ਹੈ ਕਿ ਇੱਥੋਂ ਦੇ ਇੱਕ ਸਥਾਨਕ ਨੇਤਾ ਜੋ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਇਹਨਾਂ ਵੱਲੋਂ National Highway Authority of India ਦੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ ਤੇ ਇੱਥੇ ਉਹ ਆਪਣਾ ਰੇਤਾ ਅਤੇ ਬਜਰੀ ਸੁੱਟਦਾ ਹੈ, ਜਿਸ ਕਰਕੇ ਜੋ ਇੱਥੇ ਦੇ ਸਥਾਨਕ ਦੁਕਾਨਦਾਰ ਨੇ, ਉਹਨਾਂ ਨੇ ਕਈ ਵਾਰ ਇੱਥੇ ਪ੍ਰੋਟੈਸਟ ਕੀਤਾ, ਧਰਨਾ ਲਗਾਇਆ। ਅ, ਕੁਝ ਹਫ਼ਤੇ ਪਹਿਲਾਂ ਵੀ ਏਡੀਸੀ ਲੁਧਿਆਣਾ ਨੇ ਇਸ ਧਰਨੇ ਨੂੰ ਚੁਕਵਾਇਆ ਸੀ ਤੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਸੀ, ਭਰੋਸਾ ਦਿੱਤਾ ਸੀ ਕਿ ਮੁੜ ਕੇ ਇਸ ਜਗ੍ਹਾ ਦੇ ਉੱਪਰ ਅ, ਰੇਤਾ ਬਜਰੀ ਨਹੀਂ ਸੁੱਟਣ ਦਿੱਤਾ ਜਾਵੇਗਾ। ਅੱਜ ਮੌ ਅੱਜ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦੋਂ ਇਸ ਆਮ ਆਦਮੀ ਪਾਰਟੀ ਦੇ ਨੇਤਾ ਨੇ ਇੱਕ ਕੈਂਟਰ ਰਾਹੀਂ ਇੱਕ ਟਿੱਪਰ ਦੁਆਰਾ ਇੱਥੇ ਰੇਤੇ ਦਾ ਸੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਇੱਥੋਂ ਦੇ ਆਈਲੈਟਸ ਸੈਂਟਰ ਦੇ ਮਾਲਕ ਮੈਡਮ ਨੀਤੂ, ਜੋ ਭਾਜਪਾ ਨੇਤਾ ਵੀ ਨੇ, ਉਹਨਾਂ ਨੇ ਇਸ ਕੈਂਟਰ ਦੇ ਅੱਗੇ ਆਪਣੀ ਗੱਡੀ ਲਗਵਾ ਲਈ ਤੇ ਰੋਡ ਜਾਮ ਕਰ ਦਿੱਤਾ। ਤੇ ਇਸ ਮੌਕੇ ਨਗਰ ਕੌਂਸਲ ਦੇ ਉੱਚ ਅਧਿਕਾਰੀ, ਨਗਰ ਕਾਰਜ ਸਾਧਕ ਅਫਸਰ ਅਤੇ ਏਡੀਸੀ ਲੁਧਿਆਣਾ ਜ਼ਿਲ੍ਹੇ ਦੇ ਅਸਿਸਟੈਂਟ ਡਿਪਟੀ ਕਮਿਸ਼ਨਰ ਮੌਕੇ ਉੱਪਰ ਪੁੱਜੇ। ਕਾਫੀ ਗਰਮਾ ਗਰਮੀ ਤੋਂ ਬਾਅਦ ਆਖਰ ਇਸ ਧਰਨੇ ਨੂੰ ਉਠਾ ਦਿੱਤਾ ਗਿਆ ਤੇ ਧਰਨੇ ਤੋਂ ਬਾਅਦ ਜੋ ਵਿਅਕਤੀ ਜਿਸ ਵਿਅਕਤੀ ਵੱਲੋਂ ਇਸ ਜਗ੍ਹਾ ਰੇਤਾ ਬਜਰੀ ਸੁੱਟਿਆ ਗਿਆ ਸੀ, ਉਸ ਦਾ ਰੇਤਾ ਇੱਥੋਂ ਉਠਵਾ ਦਿੱਤਾ ਗਿਆ ਤੇ ਉਸ ਵਿਅਕਤੀ ਨੂੰ ਅ, ਜੁਰਮਾਨਾ ਵੀ ਕੀਤਾ ਗਿਆ ਤੇ ਇਸ ਗੱਲ ਦੀ ਤਾਕੀਦ ਕੀਤੀ ਗਈ, ਇਸ ਗੱਲ ਨੂੰ ਨਿਸ਼- ਸੁਨਿਸ਼ਚਿਤ ਕੀਤਾ ਗਿਆ ਕਿ ਮੁੜ ਕੇ ਇਹ ਵਿਅਕਤੀ ਇੱਥੇ ਅ, ਰੇਤਾ ਬਜਰੀ ਨਹੀਂ ਸੁੱਟ ਸਕੇਗਾ। ਤੇ ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬੋਲਣਾ ਤੁਹਾਡਾ ਸਹੀ ਨਹੀਂ ਹੋ ਜਾਂਦਾ ਤੁਸੀਂ। ਹਾਂ, ਨਹੀਂ ਫਿਰ ਤੁਸੀਂ ਕਾਹਦੇ ਵਿੱਚ ਖੜੇ ਹੋ ਇੱਥੇ? ਬਾਕੀ ਖੜਨ, ਸਾਰੀ ਦੁਨੀਆ ਖੜੇ, ਸਾਰੀ ਦੁਨੀਆ ਖੜੇ, ਤੁਸੀਂ ਕਿਉਂ ਖੜੇ ਹੋ? ਨਹੀਂ ਨਹੀਂ ਮੈਡਮ, ਇਹ ਗਲਤ ਗੱਲ ਹੈ।
ਉਹ ਤਾਂ ਬਿਜ਼ਨਸ ਕਰ ਰਹੇ ਨੇ।
ਇਹਨਾਂ ਨੂੰ।
ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਹੈ ਕਿ ਕੁਝ ਦੁਕਾਨਦਾਰਾਂ ਦੀ ਜਾਂ ਆਈਲੈਟਸ ਵਾਲਿਆਂ ਦੀ ਕਿਸੇ ਆ ਜਿਹੜਾ ਰੇਤੇ ਵਾਲਾ ਉਹਦਾ ਨਾਲ ਰੰਜਿਸ਼ ਲੱਗ ਰਹੀ ਹੈ ਮੈਨੂੰ, ਪਰ ਆਪਾਂ ਜਿਹੜੀ ਨੈਸੈਸਰੀ ਕਾਰਵਾਈ ਉਹ ਕਰ ਦਿੱਤੀ ਹੈ। ਤੁਹਾਡੇ ਸਾਹਮਣੇ ਜੇਸੀਬੀਆਂ ਲੱਗੀਆਂ ਨੇ, ਟਰੋਲੀਆਂ ਆ ਗਈਆਂ ਨੇ ਤੇ ਜਿਹੜਾ ਇਹ ਬੰਦਾ ਹੈਗਾ ਜਿਹਨੇ ਸੁੱਟਿਆ ਉਹਦਾ ਆਪਾਂ ਚਲਾਨ ਕੱਟ ਰਹੇ ਹਾਂ, ਚਲਾਨ ਬੁੱਕ ਵੀ ਆ ਗਈ ਹੈ। ਇਸ ਲਈ ਪਰਸਨਲੀ ਮੈਂ ਇੱਥੇ ਆਇਆ ਜੀ।
ਸਰ, ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਧਰਨਾ ਲੱਗ ਰਿਹਾ, ਰੋਸ ਪ੍ਰਦਰਸ਼ਨ ਹੁੰਦਾ, ਅਗਰ ਆਪਸੀ ਤਲਖੀ, ਆਪਸੀ ਲੜਾਈ ਹੈ ਤਾਂ ਪ੍ਰਸ਼ਾਸਨਿਕ ਤਰੀਕੇ ਨਾਲ ਵੀ ਲੜੀ ਜਾ ਸਕਦੀ ਹੈ ਜੀ।
ਬਿਲਕੁਲ ਇੱਦਾਂ ਹੋਣਾ ਚਾਹੀਦਾ ਜੀ, ਆਮ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੋਈ ਤੁਕ ਨਹੀਂ ਹੋਣਾ ਚਾਹੀਦਾ। ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ, ਐਗਰੀ।
ਸਰ, ਜਿਸ ਤਰ੍ਹਾਂ ਕਿ ਇੱਥੇ ਰੇਤਾ ਗਿਰਿਆ, ਬਜਰੀ ਗਿਰੀ ਹੈ, ਕੁਝ ਲੋਕਾਂ ਦੀ ਹੋਰ ਵੀ ਸਮਾਨ ਪਿਆ, ਉਸ ਤੋਂ ਬਾਅਦ ਵੀ ਜੇ ਇਹ ਲੋਕ ਨਹੀਂ ਹਟਦੇ ਕੀ ਕਾਰਵਾਈ ਹੋਏਗੀ?
ਅਸੀਂ ਦੋਵਾਂ ਦਾ ਚਲਾਨ ਕਰ ਰਹੇ ਹਾਂ ਜੀ, ਜਿਹੜੇ ਇਸ ਪਾਸੇ ਡਾਕਟਰ ਸਾਹਿਬ ਇਹਨਾਂ ਦਾ ਵੀ, ਜਿਹੜੇ ਪਰਲੇ ਪਾਸੇ ਉਹਨਾਂ ਦਾ ਵੀ ਚਲਾਨ ਕਰ ਰਹੇ ਹਾਂ। ਅਸੀਂ ਪਬਲਿਕ ਦਾ ਕੋਈ ਵੀ ਨਿਊਸੈਂਸ ਜਿਹੜਾ ਜਿਹੜਾ ਪਬਲਿਕਲੀ ਨਿਊਸੈਂਸ ਕ੍ਰੀਏਟ ਕਰੇ ਆਪਾਂ ਨਹੀਂ ਹੋਣ ਦਿਆਂਗੇ ਕਿਸੇ ਕੀਮਤ ਤੇ।
ਇਹ ਸਰ ਜਿਹੜੀ ਮਤਲਬ ਬੋਨ ਆਫ ਕੰਟੈਂਸ਼ਨ ਹੈ, ਇੱਥੋਂ ਸਾਰੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਸਰ ਤੁਰ ਤੱਕ, ਇਸ ਬਾਰੇ ਤੁਸੀਂ ਕੋਈ ਕਾਰਵਾਈ ਕਰੋਗੇ ਸਰ?
ਇਹਦੇ ਬਾਰੇ ਹਾਲ ਤੱਕ ਕੋਈ ਮੈਨੂੰ ਇਹੋ ਜਿਹੀ ਰਿਪੋਰਟ ਨਹੀਂ ਮਿਲੀ, ਕੋਈ ਲਿਖਤੀ ਕਾਰਵਾਈ ਹੋ ਤੇ ਡੈਫੀਨੇਟਲੀ will do that. ਠੀਕ ਹੈ।
ਨਗਰ ਕੌਂਸਲ ਦੋਰਾਹਾ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਨਗਰ ਕੌਂਸਲ ਦੋਰਾਹਾ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੱਪੂ ਪ੍ਰਧਾਨ ਮੁਰਦਾਬਾਦ, ਪੱਪੂ ਪ੍ਰਧਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਨਗਰ ਕੌਂਸਲ ਦੋਰਾਹਾ ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ।
ਠੀਕ ਹੈ, ਉਹ ਤੋਂ ਅਸੀਂ ਰਾਈਟਿੰਗ ਦੇ ਵਿੱਚ ਵੀ ਲੈ ਰਹੇ ਹਾਂ, ਦੁਬਾਰਾ ਫਿਰ ਕਰੇਗਾ, ਉਹਦੇ ਵਿੱਚ ਹੋਰ ਕਾਰਵਾਈ ਹੋਏਗੀ। ਸੋ ਇਹੀ ਕਰਕਸ ਆਫ ਦਾ ਡੇ ਹੈਗਾ ਆਪਣਾ।
ਹੁਣ ਸਰ ਕੀ ਕਾਰਵਾਈ ਹੋਈ? ਟਿੱਪਰ ਵਾਲਾ ਤਾਂ ਦੇਖੋ ਇਹ ਨਹੀਂ ਆਏਗਾ, ਕੋਈ ਨੈਕਸਟ ਪਰਸਨ ਆ ਜਾਏਗਾ ਹਨਾ, ਲੇਕਿਨ ਉਹ ਪਰਸਨ ਤੇ ਕੀ ਕਾਰਵਾਈ ਕੀਤੀ ਹੈ ਇਹ ਦੱਸਿਆ ਜਾਵੇ, ਉਹਨੂੰ ਕਿੰਨਾ ਫਾਈਨ ਲਗਾਇਆ ਗਿਆ ਹੈ ਸਰ?
ਉਹ ਮੇਰੀ ਗੱਲ ਸੁਣੋ,
ਕੀ ਇਸ਼ੂ ਦੁਬਾਰਾ ਫਿਰ ਉਹ ਇਸ਼ੂ ਕੀ ਗੱਲ?
ਸਰ ਦੇਖੋ, ਤੁਸੀਂ ਆਏ ਸੀਗੇ ਔਰ ਤੁਸੀਂ ਵੀ ਇਹੀ ਕਿਹਾ ਸੀ ਕਿ ਅਸੀਂ ਇਹ ਰੇਤਾ ਇੱਥੋਂ ਹਟਵਾ ਦਾਂਗੇ, ਲੇਕਿਨ ਸਰ ਪ੍ਰੋਬਲਮ ਐਜ਼ it ਐਵੇਂ ਹੀ ਹੈਗੀ ਹੈ। ਉਹ ਪਰਸਨ ਦੇਖੋ, ਜੇ ਸਰਕਾਰ ਇਹਨਾਂ ਦੀ ਤਾਂ ਇੰਨਾ ਧੱਕਾ ਅਸੀਂ ਤਾਂ ਨਹੀਂ ਹੋਣ ਦੇਵਾਂਗੇ ਸਰ। ਇਹਨਾਂ ਨੇ ਕੀ ਕਾਰਵਾਈ ਕੀਤੀ? ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਸਰ। ਸ਼ਹਿਰ ਦਾ ਹਾਲ ਦੇਖ ਲਓ, ਪਾਣੀ ਭਰਿਆ ਪਿਆ ਹੈ। ਔਰ ਈਓ ਸਰ ਹੁਣੀ ਸਾਡੇ ਕੋਲ ਸੀ, ਮੈਂ ਡਾਕਟਰ ਸਾਹਿਬ ਨੂੰ ਕਹਿ ਰਹੀ ਸੀ ਤੇਰੀ ਫਾਈਲ ਖੁਲਾਵਾਂਗੇ। ਇਹ ਕੀ ਹੈ ਸਰ? ਇਹ ਤਾਂ ਕੋਈ ਗੱਲ ਨਹੀਂ ਨਾ ਹੋਈ। ਅਗਰ ਪ੍ਰਸ਼ਾਸਨ ਸਾਨੂੰ ਐਵੇਂ ਧਮਕੀਆਂ ਦੇਗਾ ਸਰ, ਸਰ ਤੁਸੀਂ ਗਲਤ ਹੋ ਜੀ ਇੱਥੇ
ਦੇਖੋ, ਮੇਰੀ ਗੱਲ ਸੁਣੋ, ਉਹ ਕੋਈ ਧਮਕੀ ਨਹੀਂ ਦੇ ਰਹੇ। ਇੱਕ ਮਿੰਟ, ਉਹਨਾਂ ਨੇ ਵੀ ਦੇਖੋ ਗਲਤ ਹੈ, ਉਹਨਾਂ ਦਾ ਚਲਾਨ ਵੀ ਕਰਤਾ, ਡਾਕਟਰ ਦਾ ਚਲਾਨ ਵੀ ਕਰਤਾ।
ਜੀ।
ਜਿੱਥੇ ਰੋਂਗ ਹੈ, ਦੋਵੇਂ ਪਾਸੇ ਰੋਂਗ ਹੈ, ਡਾਕਟਰ ਸਾਹਿਬ ਹੈ।
ਸਰ ਉਹ ਜਿਹੜਾ ਜਿਹੜੇ ਪਰਸਨ ਨੇ ਸੁੱਟੀ ਹੋਈ ਹੈ ਮਿੱਟੀ ਜੋ ਵੀ ਹੈਗਾ ਇਹ ਹੈ ਨਾ, ਉਹਨਾਂ ਤੇ ਕੀ ਕਾਰਵਾਈ ਕੀਤੀ, ਕਿੰਨਾ ਫਾਈਨ ਲਗਾਇਆ ਸਰ?
ਹਾਂਜੀ, ਹਾਂ, ਉਹਨਾਂ ਦਾ ਪ੍ਰੋਪਰ ਚਲਾਨ ਕਰਤਾ ਗਿਆ, ਉਹਨਾਂ ਨੂੰ ਸਮਝਾਤਾ ਗਿਆ ਪੰਜਾਬੀ ਜੇ ਕੰਮ ਨਹੀਂ ਚੱਲੂਗਾ।
ਸਰ ਚਲਾਨ ਨਹੀਂ ਸਰ, ਕਿੰਨਾ ਫਾਈਨ ਕੀਤਾ ਹੈ, ਕਿਹੜੀ ਧਾਰਾ ਲੱਗੀ ਹੈ ਸਰ, ਸਾਨੂੰ ਦਿਖਾਓ ਨਾ।
ਦੱਸ ਦੇ ਯਾਰ, ਦੱਸ ਦੋ, ਦੱਸ ਦੋ, ਦੱਸ ਦੋ, ਕੋਈ ਇਸ਼ੂ ਨਹੀਂ ਗਾ, ਦੱਸ ਦਿੰਦੇ ਜੀ ਸਾਡਾ ਉਹਦਾ।
ਸਾਡੇ ਕੋਲ ਜਿਹੜੀ ਚਲਾਨ ਦੀ ਕਪੈਸਿਟੀ ਹੁੰਦੀ ਹੈ, ਉਹ ਥਾਊਜ਼ੈਂਡ ਰੁਪੀਸ ਤੱਕ ਦੀ ਹੁੰਦੀ ਹੈ।
ਮੈਂ ਦਿਖਾਵਾਂ ਸਰ ਆਨਲਾਈਨ ਕੱਢ ਕੇ ਕਿੰਨੀ ਹੁੰਦੀ ਹੈ?
ਦਿਖਾਓ।
ਆ ਲਓ, ਤੁਸੀਂ ਵੀ ਦਿਖਾਓ, ਤੁਸੀਂ ਕਿਸ ਰਾਈਟ ਨਾਲ ਕਹਿ ਰਹੇ ਹੋ।
ਮੈਡਮ, ਤੁਸੀਂ ਇਹਨਾਂ ਦੇ ਲਾਗਲੇ ਕੁਐਸਚਨ ਨਾ ਕਰੋ, ਜੇ ਤੁਹਾਡੇ ਕੋਲ ਡਿਟੇਲ ਹੈਗੀ ਦੱਸ।
ਸਾਰੀ ਡਿਟੇਲਸ ਹੈ ਸਰ, ਚੈੱਕ ਕਰੋ।
ਕਾਹਦੀ ਹੈ ਕਾਰਪੋਰੇਸ਼ਨ ਐਕਟ ਹੈ?
ਸਾਰੇ ਐਕਟ ਨੇ ਸਰ, ਸਾਰਾ ਕੁਝ ਇਹਦੇ ਵਿੱਚ ਹੀ ਪਿਆ ਸਰ।
ਇਹ ਹਾਈਵੇ ਐਕਟ ਹੈ ਮੈਮ,
ਫਿਰ ਇਹ ਹਾਈਵੇ ਦੇ ਅੰਡਰ ਤਾਂ ਆਉਂਦਾ ਹੀ
ਨਹੀਂ ਨਹੀਂ ਨਹੀਂ,
ਹਾਈਵੇ ਐਕਟ ਨਹੀਂ ਗਾ, ਇਹ
ਨਾ
ਇਹ ਜੇ ਅਸੀਂ ਹਾਈਵੇ ਦੀ ਗੱਲ ਕਰੀਏ ਨਾ, ਤਾਂ
ਕਮੇਟੀ ਦੇ ਐਕਟ।
ਜੀ।
ਹਾਈਵੇ ਇਹ ਜ਼ਿੰਮੇਵਾਰੀ ਸਾਡੀ ਨਹੀਂ, ਨੈਸ਼ਨਲ ਹਾਈਵੇ ਦੀ ਪ੍ਰੋਪਰਟੀ।
ਹੁਣ ਤੁਹਾਡੀ ਹੈ ਆ ਸਰ?
ਨਹੀਂ, ਮੇਰੀ ਗੱਲ ਸੁਣੋ, just let us not fight, try to understand things.
ਜੀ
ਇਹ ਪ੍ਰਾਪਰਟੀ ਹੈਗੀ ਨੈਸ਼ਨਲ ਹਾਈਵੇ ਦੀ।
ਜੀ।
ਅਸੀਂ ਤਾਂ ਸਿਰਫ ਤੁਸੀਂ ਸ਼ਹਿਰਦਾਰੀ ਕਰਕੇ ਅਸੀਂ ਇਹ ਕਰ ਰਹੇ ਪਏ ਹਾਂ ਨੈਸ਼ਨਲ ਹਾਈਵੇ।
ਅੱਛਾ ਅੱਛਾ ਅੱਛਾ, ਆਈ ਆਸਕਿੰਗ you, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਅੰਡਰ ਨਹੀਂ ਸੀ, ਫਿਰ ਸਾਡੇ ਸਾਰੇ ਸ਼ਹਿਰ ਦੀਆਂ ਰੇਹੜੀਆਂ ਕਿਉਂ ਉਤਰਵਾਈਆਂ ਗਈਆਂ, ਕਿਉਂ ਚੁਕਵਾਈਆਂ ਗਈਆਂ? ਮੇਰੇ ਨਾ ਆਫਿਸ ਦੇ ਸਾਹਮਣੇ ਇੱਥੇ ਸਰ ਲੱਗਿਆ ਹੋਇਆ ਸੀ ਬੋਰਡ, ਉਹ ਕਿਉਂ ਉਤਰਵਾਇਆ ਗਿਆ? ਤੁਹਾਡੇ ਤਾਂ ਰਾਈਟ ਹੀ ਨਹੀਂ ਬਣਦਾ ਸੀ, then ਕਿਉਂ ਕੀਤਾ?
ਮੈਂ ਤਾਂ ਇਹ ਵੀ ਕਰ ਅਸੀਂ ਤਾਂ ਇਹ ਵੀ ਕਰਦੇ ਪਏ ਹਾਂ, ਨਾ ਥੋੜ੍ਹਾ ਕਰ ਰਹੇ ਹਾਂ, ਅਸੀਂ ਤਾਂ ਇਹ ਵੀ ਚੁਕਵਾ ਰਹੇ ਹਾਂ।
ਜੀ ਸਰ। ਕਦੋਂ ਸਰ? ਤੀਜੀ ਵਾਰ ਬਿਠਾ ਕੇ ਸਾਨੂੰ ਰੋਡ ਤੇ ਪੰਜ ਸੌ ਬੰਦਾ ਹਰਾਸ਼ ਕਰਕੇ ਫਿਰ ਤੁਸੀਂ ਕਹਿ ਰਹੇ ਹੋ?
ਨਹੀਂ ਤੀ ਚਲੋ, ਮੈਂ ਤਿੰਨ ਵਾਰੀ ਵਿੱਚੋਂ ਸਾਡੇ ਬੰਦੇ ਚੱਕ ਕੇ ਗਏ ਸੀਗੇ।
ਹਾਂਜੀ
ਮੇਰਾ ਮੇਰਾ ਤੁਹਾਨੂੰ ਫੈਮਿਲੀ ਪ੍ਰੋਬਲਮ ਪਤਾ ਸੀ, ਮੈਂ ਅਵੇਲੇਬਲ ਨਹੀਂ ਸੀਗਾ, ਠੀਕ ਹੈ ਨਾ?
ਜੀ ਸਰ, ਤੁਸੀਂ ਤੁਹਾਡੀ ਫੈਮਿਲੀ ਪ੍ਰੋਬਲਮ ਸੀ, ਠੀਕ ਹੈ, ਅਸੀਂ ਤੁਹਾਡੇ ਨਾਲ ਆ, ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੈਗਾ ਏ, ਲੇਕਿਨ ਬਾਕੀ ਸਟਾਫ ਕਿੱਥੇ ਸੀ? ਪ੍ਰਧਾਨ ਜੀ ਜਿਹੜੇ ਹੁਣ ਵੀ ਹੈ, ਇਹਨਾਂ ਨੇ ਇਹਨਾਂ ਨੇ ਪ੍ਰਧਾਨਗੀ ਲਈ ਹੋਈ ਹੈ ਨਾ, ਜੇ ਨਹੀਂ ਕੰਮ ਹੁੰਦਾ ਆਪਣਾ ਰਿਜ਼ਾਈਨ ਕਰ ਦੇਣ, ਨਾ ਲੈਣ ਪ੍ਰਧਾਨਗੀ। ਜੇ ਤੁਸੀਂ ਏਬਲ ਹੀ ਨਹੀਂ ਹੈਗੇ, ਕੰਮ ਨਹੀਂ ਕਰਨਾ, ਨਾ ਕਰੋ, ਘਰੇ ਬੈਠੋ ਆਪਣੇ। ਇਹ ਨਹੀਂ ਹੈਗਾ ਸਰ। ਦੇਖੋ ਸਰ, ਬਾਰ-ਬਾਰ ਤੀਜੀ ਵਾਰ ਤੁਹਾਡੀ ਕਰਕੇ ਅਸੀਂ ਸਰ ਤੰਗ ਹੋਏ ਹਾਂ, ਸਾਰੇ ਨੇ ਆਪਣਾ ਕੰਮ ਛੱਡਿਆ ਏ ਸਰ, ਇਹਦੇ ਤੁਸੀਂ ਜ਼ਿੰਮੇਵਾਰ ਹੋ
ਉਹ ਇੱਧਰ ਤਾਂ ਸੁਣੋ ਪਹਿਲਾਂ ਤੁਸੀਂ, ਇੱਕ ਮਿੰਟ। ਪੂਰਾ ਐਫਰਟ ਉਹ ਕਰ ਰਹੇ ਨੇ ਆਪਣਾ। ਅੱਜ ਵੀ ਦੇਖ ਲਓ, ਸਾਰੀਆਂ ਜੇਸੀਬੀ ਆ ਗਈ ਹੈ, ਉਹ ਵੀ ਆ ਗਈ ਹੈ, ਟਰੋਲੀਆਂ ਵੀ ਆ ਗਈਆਂ ਨੇ, ਤੇ ਆਪਾਂ ਨਹੀਂ ਹੋਣ ਦਿਆਂਗੇ ਇੱਦਾਂ।
ਸਰ। ਕਾਰਵਾਈ ਬੰਦੇ ਤੇ ਕੀ ਕੀਤੀ?
ਠੀਕ ਹੈ ਜੀ।
ਮੈਂ ਤੁਹਾਨੂੰ ਪੈਨਰ ਭੇਜਿਆ ਸੀਗਾ ਪੈਸੇ ਪਾਉਣ।
ਹਾਂਜੀ ਸਰ, ਅੱਜ ਇੱਥੇ ਅ, ਕੁਝ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ ਤੇ ਅ, ਕਿਸ ਤਰ੍ਹਾਂ ਨਿਬੜਿਆ ਜੀ ਧਰਨਾ ਇਹ?
ਔਰ ਦੇਖੋ ਜੀ, ਇਸ ਤਰ੍ਹਾਂ ਸੀਗਾ, ਇਹ ਆਪਸ 'ਚ ਦੋ ਜਣਿਆਂ ਦੀ ਲੜਾਈ ਸੀਗੀ ਤੇ ਹਾਊਐਵਰ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਇਨਵੋਲਵ ਹੋਈ ਹੈ ਤੇ ਜਿਹੜੀ ਵੀ ਐਰਿੰਗ ਪਾਰਟੀ ਸੀ, ਉਹਨਾਂ ਦਾ ਚਲਾਨ ਕੱਟਿਆ ਗਿਆ ਹੈਗਾ। ਜਿਹੜਾ ਜਸਟ ਤੁਸੀਂ ਕੈਮਰਾ ਘੁਮਾ ਕੇ ਦਿਖਾਓਗੇ, ਥੋੜ੍ਹੀ ਜਿਹੀ ਰੇਤਾ ਪਈ ਹੋਈ ਸੀ, ਉਹ ਅਸੀਂ ਚੱਕ ਲਈ ਹੈ ਉੱਥੋਂ। ਸਾਡੀ ਜੇਸੀਬੀ ਮਸ਼ੀਨਸ ਵਗੈਰਾ ਖੜੀਆਂ ਹੋਈਆਂ ਤੇ ਇੱਕ ਨਾਲ ਟਰੱਕ ਜਿਹਦੇ ਵਿੱਚ ਇਹ ਦੁਬਾਰਾ ਇੱਥੇ ਸਿੱਟਣ ਲੱਗੇ ਸੀਗੇ, ਉਹਦਾ ਵੀ ਚਲਾਨ ਕੱਟ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ। ਐਂਡ ਉਸ ਬੰਦੇ ਵੱਲੋਂ ਸਾਨੂੰ ਲਿਖਤੀ ਦੇ ਵਿੱਚ ਵੀ ਦੇ ਦਿੱਤਾ ਗਿਆ ਵੀ ਮੈਂ ਦੁਬਾਰਾ ਇਹੋ ਜਿਹਾ ਜਿਹੜਾ ਗਲਤ ਅ, ਜਿਹੜਾ ਹੈਗਾ ਤਰੀਕਾ ਨਹੀਂ ਅਡਾਪਟ ਕਰੂੰਗਾ, ਮੈਂ ਆਪਣੀ ਥੋਰੋ ਮੈਨੇਜਮੈਂਟ ਕਰਕੇ ਆਪਣਾ ਮਟੀਰੀਅਲ ਉਸ ਸਾਈਟ ਤੇ ਉੱਪਰ ਸਿੱਟੂੰਗਾ। ਸੋ this is how ਇਹ ਜਿਹੜਾ ਅੱਜ ਦਾ ਧਰਨਾ ਸੀਗਾ, ਅ, ਕਹਿ ਸਕਦੇ ਹਾਂ ਛੋਟਾ ਜਿਹਾ ਵੀ ਦੋ ਜਣੇ ਦੀ ਲੜਾਈ ਨੂੰ ਲੈ ਕੇ ਸੀਗਾ, ਉਹ ਸੋਲਵ ਕਰ ਦਿੱਤਾ ਗਿਆ ਹੈ ਜੀ।
ਸਰ, ਇੱਕ ਧਰਨਾਕਾਰੀ ਦਾ ਵੀ ਇੱਥੇ ਮਤਲਬ ਰੇਤਾ ਪਿਆ ਸੀਗਾ, ਉਸ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ, ਇਹਦੇ ਨਾਲ ਇੱਕ ਧਰਨਾਕਾਰੀ ਵੀ ਵਿੱਚ ਬੈਠੇ ਹੋਏ ਸੀ, ਕੋਈ ਡਾਕਟਰ ਸੀ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਮਿਸਟਰ ਸੋਨੀ, ਹਾਂਜੀ, ਉਹ ਵਿੱਚ ਬੈਠੇ ਹੋਏ ਸੀ।
ਡਾਕਟਰ ਸੋਨੀ। ਡਾਕਟਰ ਸੋਨੀ।
ਆਪ ਉਹਨਾਂ ਦਾ ਉੱਥੇ ਪਿਆ ਹੋਇਆ, ਬੜੀ ਸ਼ਰਮਨਾਕ ਗੱਲ ਹੈ, ਉਹਨਾਂ ਦਾ ਆਪਣਾ ਉੱਥੇ ਅ, ਰੇਤਾ ਬਜਰੀ ਬਿਲਡਿੰਗ ਮਟੀਰੀਅਲ ਪਿਆ ਹੋਇਆ ਐਂਡ ਉਹ ਮਾਹੌਲ ਖਰਾਬ ਕਰਨ ਵਾਸਤੇ ਸ਼ਹਿਰ ਦਾ ਤੇ ਧਰਨੇ ਦੇ ਵਿੱਚ ਬੈਠ ਕੇ ਤੇ ਪ੍ਰਸ਼ਾਸਨ ਨੂੰ ਮੁਰਦਾਬਾਦ ਕਰਦੇ ਪਏ ਆ। ਉਹਨਾਂ ਨੇ ਵੀ ਜਿਹੜੀ ਇਲੀਗਲ ਕੰਸਟਰਕਸ਼ਨ ਵਗੈਰਾ ਕੀਤੀ ਹੋਈ ਹੈ, ਉਹਦੇ ਉੱਪਰ ਵੀ ਮਿਊਨਿਸਪਲ ਕੌਂਸਲ ਵੱਲੋਂ ਸਟ੍ਰਿਕਟ ਐਕਸ਼ਨ ਜਿਹੜਾ ਹੈ ਲਿਆ ਜਾਏਗਾ।
ਇਨ ਫਿਊਚਰ ਸਰ, ਅਗਰ ਇਸ ਤਰ੍ਹਾਂ ਦਾ ਕੋਈ ਐਕਟ ਕਰਦੇ ਨੇ, ਤੁਸੀਂ ਇਸ ਤਰ੍ਹਾਂ ਦੀ ਕਿਹੜੀ ਕਾਰਵਾਈ ਕਰੋਗੇ?
ਡੈਫੀਨੇਟਲੀ ਮਿਊਨਿਸਪਲ ਐਕਟ ਦੇ ਹਿਸਾਬ ਨਾਲ ਇਹ ਪ੍ਰਾਪਰਟੀ ਨੈਸ਼ਨਲ ਹਾਈਵੇ ਦੇ ਉੱਪਰ ਪੈਂਦੀ ਹੈਗੀ ਹੈ। ਅਸੀਂ ਤਾਂ ਸ਼ਹਿਰ ਦਾ ਮਾਹੌਲ ਨੂੰ ਅ, ਸੁ- ਸੁਖਾਵਾਂ ਰੱਖਣ ਵਾਸਤੇ ਇਹਦੇ ਉੱਪਰ ਅਸੀਂ ਜਿਹੜਾ ਹੈਗਾ ਐਕਸ਼ਨ ਲਿਆ ਹੈਗਾ ਤੇ ਅਸੀਂ ਜਿਹੜੇ ਵੀ ਬਣਦੇ ਚਲਾਨ ਹੋਣਗੇ, ਟਾਈਮ ਟੂ ਟਾਈਮ ਸਾਰਿਆਂ ਦੇ ਉੱਪਰ ਕਰਾਂਗੇ।
In your opinion, what is permanent solution for this problem?
A permanent solution is we are definitely going to keep a strict eye, strict vigil on these type of highway ਦੇ ਉੱਪਰ ਜਿਹੜੇ ਵੀ ਲੱਗੇ ਹੋਏ ਆ, ਇਸ ਸਾਈਡ ਦੇ ਉੱਪਰ ਹੋਰਡਿੰਗਸ ਵਗੈਰਾ ਲੱਗੇ ਹੋਏ ਆ ਜਾਂ ਕੋਈ ਇਦਾਂ ਦਾ ਬਿਲਡਿੰਗ ਮਟੀਰੀਅਲ ਪਿਆ ਹੋਇਆ, ਉਹ ਥੋਰਲੀ ਅਸੀਂ ਕਰਾਂਗੇ, ਕਨਫਿਸਕੇਟ ਕਰਾਂਗੇ ਔਰ ਉਹਨਾਂ ਦੇ ਰੈਗੂਲਰ ਚਲਾਨਿੰਗ ਕੀਤੀ ਜਾਏਗੀ। Welcome.
ਸਾਡੇ ਨਾਲ ਨੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ, ਜੋ ਉਚੇਚੇ ਤੌਰ ਤੇ ਇੱਥੇ ਪੁੱਜੇ ਨੇ। ਹਾਂਜੀ ਕਾਲੀ ਜੀ, ਇੱਥੇ ਧਰਨਾ ਲਗਾਇਆ ਗਿਆ ਸੀਗਾ ਤੇ ਇਹ ਧਰਨੇ ਬਾਰ-ਬਾਰ ਧਰਨੇ ਲਗਾਈ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਕੋਈ ਇਸ ਦਾ ਢੁਕਵਾਂ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਇਹ ਮੈਂ ਤਾਂ ਸਮਝਦਾ ਵੀ ਨਲਾਇਕੀ ਆ ਜਿਹੜੀ ਪ੍ਰਸ਼ਾਸਨ ਦੀ, ਚਾਹੇ ਪੁਲਿਸ ਪ੍ਰਸ਼ਾਸਨ ਚਾਹੇ ਸਿਵਲ ਪ੍ਰਸ਼ਾਸਨ, ਇਹਨਾਂ 'ਚ ਦਮ ਹੀ ਨਹੀਂ ਰਿਹਾ ਹੈਗਾ ਵੀ how to handle the situation. ਇਹ ਰਾਜਨੀਤਿਕ ਕੰਮਾਂ ਦੇ ਆਪਣਿਆਂ ਦੇ ਆਰਡਰ ਦੇਖੀ ਜਾਂਦੇ ਨੇ, ਜਿਵੇਂ ਉਹ ਰਾਜਨੀਤਿਕ ਲੋਕ ਕਹਿੰਦੇ ਨੇ। ਮਤਲਬ ਇਹਨਾਂ ਪੰਜਾਬ ਦੇ ਅੰਦਰ ਹਾਲਾਤ ਇਹ ਨੇ, ਜਦੀ ਝਾੜੂ ਪਾਰਟੀ ਬਣੀ ਹੈ, ਬਈ ਜਿਹੜਾ ਵੀ ਅਫਸਰ ਬੈਠਾ ਉਹਦੀ ਆਪਣੀ ਕੋਈ ਡਿਗਨਿਟੀ ਨਹੀਂ ਹੈਗੀ ਤੇ ਜਿਹੜਾ ਉਹ ਕਾਨੂੰਨ ਔਰ ਸੰਵਿਧਾਨ ਦੀ ਕੋਈ ਗੱਲ ਨਹੀਂ, ਕੋਈ ਵੈਲਿਊ ਨਹੀਂ, ਉਹਦੇ ਅਕੋਰਡਿੰਗ ਕੰਮ ਨਹੀਂ ਹੋ ਰਿਹਾ। ਇੱਕ ਟੁੱਚਾ ਜਿਹਾ ਰਾਜਨੀਤਿਕ ਬੰਦਾ ਕੋਈ ਵੀ ਉਹਨਾਂ ਦਾ ਉਹ ਆ ਜਾਂਦਾ ਤਾਂ ਉਹਨੂੰ ਰੱਬ ਮੰਨਿਆ ਜਾ ਰਿਹਾ, ਜੋ ਕਿ ਸਮਾਜ ਲਈ, ਦੇਸ਼ ਲਈ ਬਹੁਤ ਘਾਤਕ ਹੈ। ਇਹਦੇ ਨਾਲ ਸਮਾਜ ਅੰਦਰ ਗਲਤ ਮੈਸੇਜ ਆਉਂਦਾ, ਡਿਕਟੇਟਰਸ਼ਿਪ ਪੈਦਾ ਹੁੰਦੀ ਹੈ। ਕਿੱਡਾ ਕੁ ਮਸਲਾ ਇਹ ਇਹ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੋ ਰਹੀ ਆ। ਉਹ ਬ- ਬੇਅੰਤ ਸਿੰਘ ਦੇ ਬੁੱਤ ਤੋਂ ਲੈ ਕੇ ਇੱਥੇ ਤੱਕ ਬਹੁਤ ਖਬਰਾਂ ਲੱਗ ਗਈਆਂ, ਬਹੁਤ ਰੌਲਾ ਪੈ ਗਿਆ। ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਐਡਾ ਵੱਡਾ ਧਰਨੇ ਦੇਣ ਤੋਂ ਲੋੜ ਨਾ ਪਵੇ, ਲੋਕ ਪਰੇਸ਼ਾਨ ਨਾ ਹੋਣ, ਧਰਨਾਕਾਰੀ ਪਰੇਸ਼ਾਨ ਨਾ ਹੋਣ, ਆਪਣੇ ਆਪ ਇਹਨਾਂ ਨੂੰ ਕਰ ਦੇਣਾ ਚਾਹੀਦਾ ਸੀਗਾ।
ਕਾਲੀ ਜੀ, ਪੱਕਾ ਇਹਦਾ ਹੱਲ ਕੀ ਹੈ ਤੁਹਾਡੇ ਹਿਸਾਬ ਦੇ ਨਾਲ?
ਪੱਕਾ ਹੱਲ ਇਹ ਆ ਵੀ ਜਿਹੜੇ ਰਾਜਨੀਤਿਕ ਲੋਕ ਨੇ, ਪ੍ਰਸ਼ਾਸਨਿਕ ਕੰਮਾਂ ਜਦ ਤੱਕ ਮੂੰਹ ਮਾਰਨ ਤੋਂ ਨਹੀਂ ਹਟਦੇ। ਰਾਜਨੀਤਿਕ ਲੋਕ ਹਰ ਇੱਕ ਕੰਮ ਦੇ ਵਿੱਚ ਮੂੰਹ ਫਸਾਉਂਦੇ ਨੇ ਤੇ ਉਹ ਸੁਧਾਰ ਨਹੀਂ ਹੋਣ ਦੇ ਰਹੇ। ਮੈਂ ਮੰਨਦਾ ਵੀ ਪ੍ਰਸ਼ਾਸਨਿਕ ਅਧਿਕਾਰੀ ਬੜੇ ਕਾਬਲ ਹੁੰਦੇ ਨੇ, ਸੁਧਾਰ ਕਰ ਸਕਦੇ ਨੇ, ਪਰ ਜਿਹੜਾ ਟੁੱਚਾ ਜਿਹਾ ਇੱਕ ਰਾਜਨੀਤਿਕ ਬੰਦਾ, ਜਿਹੜਾ ਅਨਪੜ੍ਹ ਬੰਦਾ, ਉਹ ਸੱਤਾ ਦੀ ਕੁਰਸੀ ਤੇ ਬੈਠ ਜਾਂਦਾ, ਫਿਰ ਉਹਨੂੰ ਪਤਾ ਤਾਂ ਹੁੰਦਾ ਨਹੀਂ ਕ- ਸੰਵਿਧਾਨ ਔਰ ਕਾਨੂੰਨ ਕੀ ਹੈ। ਉਹ ਆਪਣੇ ਅਕੋਰਡਿੰਗ ਹਰ ਚੀਜ਼ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ। ਇਸ ਲਈ ਜਿਹੜੀ ਸਾਡੇ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਤੇ, ਪੁਲਿਸ ਦੇ ਉੱਤੇ ਜਿਹੜਾ ਰਾਜਨੀਤਿਕ ਡੰਡਾ ਚੱਲਦਾ, ਇਹ ਘੱਟ ਹੋਣਾ ਚਾਹੀਦਾ। ਜਿੱਦਣ ਜੇ ਰਾਜਨੀਤੀ ਮੁਕਤ ਹੋਣੇ ਚਾਹੀਦੇ ਨੇ, ਤਦ ਸੁ- ਸੁਧਾਰ ਆ ਸਕਦਾ।
ਭਰਾ ਜੀ, ਕੀ ਨਾਂ ਜੀ?
ਸਤਵਿੰਦਰ ਸਿੰਘ ਬਰਵਾਲਾ ਜੀ।
ਹਾਂਜੀ ਬਰਵਾਲਾ ਜੀ, ਅੱਜ ਤੁਸੀਂ ਇੱਥੇ ਧਰਨਾ ਲਗਾਇਆ ਸੀਗਾ, ਇਸ ਮੁੱਦੇ ਨੂੰ ਧਰਨਾ ਅ, ਲੈ ਕੇ ਧਰਨਾ ਲਗਾਇਆ ਸੀ?
ਹਾਂਜੀ। ਆਹ ਰੇਤੇ ਦਾ ਜੀ, ਇਹ ਤਾਂ ਪ- ਕ- ਕਈ ਦਿਨਾਂ ਤੋਂ ਪਹਿਲਾਂ ਵੀ, ਪੰਜ ਸੱਤ ਦਿਨ ਤੋਂ ਇਹ ਚੱਲਦਾ ਆ ਰਿਹਾ ਸੀ। ਏਡੀਸੀ ਸਾਹਿਬ ਕਹਿ ਗਏ ਸੀ ਵੀ ਚੱਕ ਦਿਓ, ਚੁਕਵਾ ਕੇ ਗਏ ਸੀ, ਲੇਕਿਨ ਅੱਜ ਫਿਰ ਇਹਨਾਂ ਨੇ ਅ, ਸਵੇਰੇ ਫਿਰ ਅ, ਰੇਤਾ ਰੱਖਤਾ। ਸੋ ਇਹਦੇ ਨਾਲ ਦੇਖੋ ਪ੍ਰਸ਼ਾਸਨ ਅਧਿਕਾਰੀਆਂ ਦੇ ਵੀ ਉਹਨਾਂ ਨੇ ਬਹੁਤ ਵਧੀਆ ਕਰਿਆ ਜਿਹੜਾ ਆ ਕੇ ਚੁਕਾਇਆ ਮੌਕੇ ਤੇ।
ਨਗਰ ਕੌਂਸਲ ਵਾਲਿਆਂ ਨੂੰ ਬੁਲਾਇਆ, ਉਹਨਾਂ ਨੇ ਬੁਲਾ ਕੇ ਉਹ ਸਾਰਾ ਰੇਤਾ ਚੁਕਵਾ ਰਹੇ ਆ। ਤੋ ਆਪਾਂ ਤਾਂ ਕਹਿੰਦੇ ਵੀ ਸਾਰਿਆਂ ਦਾ ਧੰਨਵਾਦ ਹੈ ਜਿਹੜਾ, ਕਿਉਂਕਿ ਜੇ ਨਾ ਚੱਕ ਹੁੰਦਾ ਤਾਂ ਹੋ ਸਕਦਾ ਇਹ ਜਿਹੜਾ ਧਰਨਾ ਸੀ ਕਿਹੋ ਜਿਹਾ ਰੂਪ ਧਾਰਨ ਕਰਨ ਦਾ।
ਹਾਂਜੀ ਮੈਡਮ, ਅੱਜ ਤੁਸੀਂ ਇੱਥੇ ਹਾਈਵੇ ਉੱਪਰ ਧਰਨਾ ਲਗਾਇਆ ਸੀਗਾ, ਕਾਫੀ ਲੰਮੇ ਸਮੇਂ ਤੋਂ ਰੇੜਕਾ ਚੱਲ ਰਿਹਾ। ਜੋ ਇੱਥੇ ਦਾ ਇੱਕ ਲੋਕਲ ਸੱਤਾਧਾਰੀ ਪਾਰਟੀ ਦਾ ਮੈਂਬਰ ਹੈ, ਉਹ ਬਾਰ-ਬਾਰ ਤੁਹਾਡੇ ਰਿਕੁਐਸਟ ਕਰਨ ਤੇ, ਬਾਰ-ਬਾਰ ਧਰਨਾ ਲਗਾਉਣ ਤੇ ਜੋ ਇੱਥੋਂ ਰੇਤਾ ਸੁੱਟਣੋਂ ਨਹੀਂ ਹਟ ਰਿਹਾ ਸੀ, ਤੇ ਅੱਜ ਡੀਸੀ ਏਡੀਸੀ ਸਾਹਿਬ ਆਏ ਸੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਸਰ, ਇੱਕ ਤਾਂ ਜਿਹੜਾ ਔਨ the time ਅਸੀਂ ਟਿੱਪਰ ਸਾਢੇ ਸੱਤ ਵਜੇ ਆਇਆ ਸੀ, ਅਸੀਂ ਨਾਲ ਦੀ ਨਾਲ ਉਹ ਰੋਕ ਲਿਆ ਸੀਗਾ, ਉਹਨਾਂ 'ਤੇ ਵੀ ਕਾਰਵਾਈ ਕਰ ਦਿੱਤੀ ਹੈ ਇਹਨਾਂ ਨੇ ਦੋ ਸੌ ਸੱਤ ਦੀ। ਔਰ ਜਿਹੜਾ ਆਪਣਾ ਬੰਦਾ ਸੀਗਾ ਆਮ ਆਦਮੀ ਪਾਰਟੀ ਦਾ ਖਾਸ ਬੰਦਾ ਏ, ਉਹਨਾਂ 'ਤੇ ਵੀ ਸਰ ਕਾਰਵਾਈ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋਵੋਗੇ ਕਿ ਉਹਨਾਂ ਨੇ ਰੇਤਾ ਨਾਲ ਦੀ ਨਾਲ ਚੁਕਵਾ ਦਿੱਤਾ ਏ।
ਤੁਸੀਂ ਸੈਟੀਸਫਾਈਡ ਹੋ ਜੋ ਹੁਣ ਜੋ ਕਾਰਵਾਈ ਹੋਈ ਆ?
ਸਰ, ਸਾਡਾ ਜਿਹੜਾ ਫਸਟ ਪ੍ਰੋਟੈਸਟ ਸੀਗਾ ਉਹ ਇਕੱਲੇ ਰੇਤੇ ਨੂੰ ਲੈ ਕੇ ਨਹੀਂ ਸੀਗਾ, ਸ਼ਹਿਰ ਦੀਆਂ ਹੋਰ ਵੀ ਸਾਰੀਆਂ ਜਿੰਨੀਆਂ ਵੀ ਪ੍ਰੋਬਲਮ ਸੀਗੀਆਂ ਉਹਨਾਂ ਨੂੰ ਲੈ ਕੇ ਸੀ। ਅਸੀਂ ਕੋਈ ਸੈਟਿਸਫਾਈਡ ਨਹੀਂ ਹੈਗੇ ਸਰ। ਹਜੇ ਤੱਕ ਜਿਹੜਾ ਕੂੜਾ ਉਵੇਂ ਦਾ ਉ- ਉਵੇਂ ਪਿਆ ਹੋਇਆ ਏ ਔਰ ਤੁਸੀਂ ਦੇਖੋ ਰੋਡ ਪਾਣੀ ਦੇ ਨਾਲ ਪੂਰੇ ਬਲੋਕ ਨੇ, ਕੋਈ ਸੀਵਰੇਜ ਦੀ ਸਹੂਲਤ ਨਹੀਂ ਹੈਗੀ, ਕੋਈ ਸੜਕ ਨਹੀਂ ਬਣੀ ਹੋਈ, ਕੋਈ ਗਲੀ ਨਹੀਂ ਹੈ, ਕੋਈ ਨਾਲੀ, ਕੁਛ ਵੀ ਨਹੀਂ ਹੈਗਾ। ਸਰ, ਅਸੀਂ ਬਿਲਕੁਲ ਸੈਟਿਸਫਾਈ ਨਹੀਂ ਹੈ ਔਰ ਅਸੀਂ ਥੋੜ੍ਹੇ ਟਾਈਮ ਦਾ ਇਹਨਾਂ ਨੂੰ ਇੱਕ ਮਹੀਨੇ ਦਾ ਸਮਾਂ ਦਿੰਦੇ ਹਾਂ, ਇਹ ਕੰਮ ਕਰ ਲੈਣ, ਨਹੀਂ ਅਸੀਂ ਦੁਬਾਰਾ ਤੋਂ ਫਿਰ ਸਾਰੇ ਸ਼ਹਿਰ ਵਾਸੀ ਫਿਰ ਤੋਂ ਹੀ ਇਸੇ ਤਰ੍ਹਾਂ ਬੈਠਾਂਗੇ।
ਇੱਕ
ਅੱਜ ਕਾਰਵਾਈ ਕਿਹੜੀ ਕਿਹੜੀ ਕੀਤੀ ਗਈ ਸੀ, ਉਹਦੇ ਬਾਰੇ ਕੁਝ ਦੱਸੋ।
ਸਰ, ਇੱਕ ਤਾਂ ਇਹਨਾਂ ਨੂੰ ਫਾਈਨ ਕਰਿਆ ਹੈ ਹਜ਼ਾਰ ਰੁਪਇਆ ਜਿਹੜੇ ਪਰਸਨ ਨੇ ਸਿੱਟਿਆ ਹੋਇਆ ਹੈ ਰੇਤਾ, ਔਰ ਇੱਕ ਟਿੱਪਰ ਵਾਲੇ 'ਤੇ ਦੋ ਸੌ ਸੱਤ ਦੀ ਕਾਰਵਾਈ ਹੋਈ ਹੈ, ਚਲਾਨ ਕੀਤਾ ਹੈ ਉਹਦਾ।
ਸੀ ਹਾਈਵੇ ਦੇ ਉੱਪਰ, ਤੇ ਇਸ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜੋ ਧਰਨਾਕਾਰੀ ਸੀ ਇਹਨਾਂ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਗੁਰਦੀਪ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਤੁਸੀਂ ਸ਼ਹਿਰ ਦੇ ਸੰਵੇਦਨਸ਼ੀਲ ਮੁੱਦੇ ਆਪ ਮੁਹਾਰੇ ਦੀਆਂ ਸਾਡੇ ਦੁਆਰਾ ਚੱਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਇਹ ਜਿਹੜੀ ਆ ਬਹੁਤ ਸੱਚਾਈ ਦੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਆ ਮੈਂ ਕਹੂੰਗਾ, ਕਿਉਂਕਿ ਕਾਫੀ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਵਾਰ ਮੈਡਮ ਇਹ ਧਰਨਾ ਲੱਗ ਚੁੱਕਿਆ ਪਹਿਲਾਂ ਆਲਰੇਡੀ, ਅਤੇ ਜੋ ਸੱਤਾਧਾਰੀ ਪਕਸ਼ ਸੀਗਾ ਉਹਦੇ ਕੰਨਾਂ 'ਤੇ ਜਾਣੀ ਜੂੰ ਨਹੀਂ ਸੀ ਸਰਕਦੀ। ਸੋ ਅੱਜ ਮੈਂ ਕਹੂੰਗਾ ਵੀ ਮੈਡਮ, ਸਾਰਿਆਂ ਨਾਲੋਂ ਵੱਡੀ ਮੈਡਮ ਦੀ ਅਤੇ ਲੋਕਾਂ ਦੀ ਬਹੁਤ ਜਿੱਤ, ਬਹੁਤ ਵੱਡੀ ਜਿੱਤ ਹੋਈ ਆ, ਜਿਨ੍ਹਾਂ ਨੇ ਕਿ ਇਕੱਠੇ ਹੋ ਕੇ ਏਕਤਾ ਦਾ ਪ੍ਰਗਟਾਵਾ ਕਰਦੇ ਹੋਏ ਆਪਣੇ ਆਪ ਨੂੰ ਅੱਗੇ ਲੈ ਕੇ ਆਂਦਾ ਅਤੇ ਉਹਨਾਂ ਨੇ ਦੱਸਿਆ ਕਿ ਸੱਤਾ ਧਿਰ ਦੇ ਜਿਹੜੀ ਬ- ਧੱਕੇਸ਼ਾਹੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਬਾਬਾ ਜੀ, ਲੱਗਦਾ ਕਿ ਹੁਣ ਜੋ ਇੱਕ ਵਾਰ ਰੇਤਾ ਉਠਾ ਦਿੱਤਾ ਗਿਆ, ਦੁਬਾਰਾ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰੂਗਾ?
ਦੇਖੋ ਗੁਰਦੀਪ ਜੀ, ਆਉਣ ਵਾਲਾ ਸਮਾਂ ਨਾ ਤੁਸੀਂ ਦੱਸ ਸਕਦੇ ਹੋ ਤੇ ਨਾ ਮੈਂ ਦੱਸ ਸਕਦਾ। ਜੋ ਜਿਸ ਤਰ੍ਹਾਂ ਵੀ ਆਉਣ ਵਾਲਾ ਸਮਾਂ ਹੋਊਗਾ, ਜੋ ਵੀ ਮੈਡਮ ਜਾਂ ਲੋਕ ਸਾਰੇ, ਕਿਉਂਕਿ ਇਹ ਆਮ ਲੋਕਾਂ ਦਾ ਧਰਨਾ ਸੀਗਾ, ਨਾ ਕਿ ਕਿਸੇ ਕਿ ਵਿਸ਼ੇਸ਼ ਪਾਰਟੀ ਦਾ ਧਰਨਾ ਸੀਗਾ ਜਾਂ ਕਿਸੇ ਵਿਸ਼ੇਸ਼ ਬੰਦੇ ਦਾ। ਜੋ ਵੀ ਲੋਕ ਜਾਂ ਫਿਊਚਰ ਪਲਾਨ ਉਲੀਕਣਗੇ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ।